ਜਿਹੜੀ ਸੰਗਤ ਜਾਊਗੀ ਉਹਦਾ ਕਿਰਾਇਆ ਕੌਣ ਦਊ?
ਉਹਦਾ ਮੈਂ ਦੇ ਰਿਹਾ ਜੀ।
ਇੱਕੋ ਬੋਗੀ ਬੁੱਕ ਕਰਾਈ ਹੈ?
ਜਿਹੜਾ ਵੀ ਆ ਗਿਆ ਉਹ ਲੈ ਲਵੇ ਟਿਕਟ।
ਹੈਂ?
ਜਿਹਨੇ ਵੀ ਜਿਹੜੇ ਵੀ ਜਾਣਾ ਹੈ ਉਹ ਟਿਕਟ ਲੈ ਸਕਦਾ ਹੈ, ਆ ਕੇ ਮੈਨੂੰ ਦੱਸ ਦੇ, ਮੈਂ ਟਿਕਟ ਦੇ ਪੈਸੇ ਦੇ ਦਾਂਗਾ। ਮੈਨੂੰ ਇਸ ਜਿੰਨੀ ਵੀ ਸੰਗਤ ਜਾਏਗੀ,
ਤੁਸੀਂ ਤੁਸੀਂ ਇੱਕ ਬੋਗੀ ਬੁੱਕ ਕਰਾਈ ਹੋਈ ਹੈ ਜਾਂ ਕਿ ਜਿਹਨੇ ਵੀ ਜਾਣਾ ਉਹ ਆਪਣੀ?
ਮੇਰੇ ਹਲੇ ਪੰਦਰਾਂ ਬੰਦੇ ਜਾਣੇ ਨੇ,
ਤੁਸੀਂ ਆਪਣੇ ਪੰਦਰਾਂ ਬੰਦਿਆਂ ਦੀ ਬੋਗੀ ਬੁੱਕ ਕਰਾਈ।
ਅਸੀਂ ਪੰਦਰਾਂ ਬੰਦੇ ਭੇਜਣੇ ਨੇ ਇੱਥੋਂ। ਭੇਜਣੇ ਮੈਂ ਲੱਗਾ ਤੁਹਾਨੂੰ ਦੱਸਣ, ਭੇਜਣ ਦਾ ਮਤਲਬ ਸਾਡੀਆਂ ਅਸੀਂ ਦੂਸਰੇ ਦਿਨ ਬਾਈ ਏਅਰ ਜਾਣਾ ਹੈ।
ਤੁਸੀਂ ਦੂਸਰੇ ਦਿਨ ਜਾਓਗੇ?
ਤੁਸੀਂ ਇਸੇ ਦੂਏ ਦਿਨ ਬਾਅਦ 'ਚ ਜਾਣਾ, ਬਾਈ ਏਅਰ ਜਾਣਾ ਹੈ।
ਠੀਕ ਹੈ।
ਅਸੀਂ ਉਹਨਾਂ ਨੂੰ ਉਸੇ ਵੇਲੇ ਜਾ ਕੇ ਮਿਲਾਂਗੇ ਜਿਸ ਵੇਲੇ ਉਹਨਾਂ ਦੀ ਗੱਡੀ ਉੱਥੇ ਪਹੁੰਚਣੀ ਹੈ।
ਠੀਕ ਹੈ।
ਬਸ ਇੰਨਾ ਹੀ, ਹੋਰ ਕੋਈ।
ਤੇ ਬਾ ਤੇ ਬਾਬਾ ਜੀ, ਉੱਥੇ ਨੰਦੇੜ ਸਾਹਿਬ
ਪਰ ਤੁਸੀਂ ਬਾਈ ਏਅਰ ਜਾਓਗੇ, ਸੰਗਤ ਉਹਦੇ ਵਿੱਚ ਜਾਊਗੀ, ਇਹ ਕਿੱਦਾਂ ਮਿਲ ਹੋਊ?
ਹਾਂਜੀ ਸਰ, ਸਾਡਾ ਜਾ ਕੇ ਜਹਾਜ਼ ਪਹੁੰਚਣਾ ਪੰਜ ਵਜੇ ਦੂਸਰੇ ਦਿਨ, ਦੂਸਰੇ ਦਿਨ ਦੀ ਗੱਲ ਹੈ, ਤੇ ਗੱਡੀ ਨੇ ਪਹੁੰਚਣਾ ਹੈ ਨੌ ਵਜੇ। ਤੇ ਅਸੀਂ ਪਹਿਲੇ ਜਾ ਕੇ ਉਹਨਾਂ ਨੂੰ ਗੱਡੀ ਨੂੰ ਰਿਸੀਵ ਕਰਨ ਵਾਸਤੇ ਤਿਆਰ ਹੁੰਦੇ ਹਾਂ।
ਤੇ ਤੇ ਬਾਬਾ ਜੀ, ਉੱਥੇ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਉੱਥੇ ਪਹੁੰਚ ਕੇ ਕਿਸ ਤਰ੍ਹਾਂ, ਉੱਥੇ ਦਾ ਕੀ ਪ੍ਰੋਗਰਾਮ ਤੁਹਾਡਾ?
ਉੱਥੇ ਜਾ ਕੇ ਅਸੀਂ ਉੱਨੀ ਅਠਾਰਾਂ ਤਰੀਕ ਨੂੰ ਪਹੁੰਚਣਾ, ਉੱਨੀ ਨੂੰ ਅਸੀਂ ਰੈਸਟ ਕਰਾਂਗੇ, ਆਲੇ ਦੁਆਲੇ ਥੋੜ੍ਹਾ ਜਿਹਾ ਘੁੰਮਾ ਫਿਰਾਂਗੇ, ਮਹਾਂਪੁਰਖਾਂ ਦੇ ਦਰਸ਼ਨ ਕਰਾਂਗੇ। ਫਿਰ ਇੱਕੀ ਤਰੀਕ ਨੂੰ ਜਿਹੜਾ ਵੱਡਾ ਦਿਨ ਆਉਂਦਾ ਹੈ, ਕਿਉਂਕਿ ਇਹ ਦਿਨ ਆਉਣਾ ਹੈਗਾ ਪਹਿਲਾ ਪ੍ਰਕਾਸ਼ ਦਿਵਸ, ਪਹਿਲਾ ਪ੍ਰਕਾਸ਼ ਦਿਵਸ, ਉਸ ਦੇ ਵਾਸਤੇ ਇਹ ਤਿਆਰੀ ਕੀਤੀ ਗਈ ਹੈ। ਪਹਿਲੇ ਪ੍ਰਕਾਸ਼ ਦਿਵਸ ਇੱਕੀ ਤਰੀਕ ਨੂੰ ਚੰਦੋਏ ਸਾਹਿਬ ਚੜ੍ਹਾਏ ਜਾਣਗੇ। ਸਵੇਰ ਨੂੰ ਅੰਮ੍ਰਿਤ ਵੇਲੇ ਮਹਾਰਾਜ ਦਾ ਦਰਬਾਰ ਸਾਰਾ ਸਾਫ਼ ਕੀਤਾ ਜਾਏਗਾ।
ਯੂਕੇ ਵਿੱਚ ਰਹਿਣ ਵਾਲੇ ਬਾਬਾ ਪੁਪਿੰਦਰ ਸਿੰਘ ਜੀ ਅਠਾਰਾਂ ਅਗਸਤ ਨੂੰ ਆਪਣੇ ਜਲੰਧਰ ਘਰ ਮੁਹੱਲਾ ਗੋਬਿੰਦਗੜ੍ਹ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਭਾਰੀ ਸੰਗਤਾਂ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਸਤਰ ਅਤੇ ਪੰਜ ਪਿਆਰਿਆਂ ਦੇ ਵਸਤਰ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਵਿਸ਼ਾਲ ਚੰਦੋਆ ਸਾਹਿਬ, ਰੁਮਾਲੇ ਅਤੇ ਬਸਤਰ ਲੈ ਕੇ ਗਾਜੇ ਬਾਜਿਆਂ ਨਾਲ ਹੁਮ ਹੁਮਾ ਕੇ ਹਜੂਰ ਸਾਹਿਬ ਨੰਦੇੜ ਵਾਸਤੇ ਘਰ ਤੋਂ ਦੁਪਹਿਰ ਡੇਢ ਵਜੇ ਚੱਲਣਗੇ ਅਤੇ ਰੇਲ ਗੱਡੀ ਸੱਚਖੰਡ ਜੋ ਤਿੰਨ ਚਾਲੀ ਤੇ ਜਲੰਧਰ ਸਟੇਸ਼ਨ ਤੋਂ ਚੱਲਦੀ ਹੈ ਰਵਾਨਾ ਹੋਣਗੇ, ਜੋ ਹਜੂਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਰਪਿਤ ਕਰਨਗੇ।
ਹਾਲੇ ਪਹਿਲੀ ਵਾਰ ਹੈ, ਸਾਨੂੰ ਕੋਈ ਪਤਾ ਨਹੀਂ ਹੈ ਵੈਸੇ ਵੀ ਦੇ ਪ੍ਰੋਗਰਾਮ ਕਿੱਦਾਂ ਕੀਤੇ ਜਾਂਦੇ ਹਨ, ਪਰ ਫਿਰ ਵੀ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਮੇਰੀਆਂ ਮਨ ਦੀਆਂ ਕਾਮਨਾਵਾਂ ਹਨ, ਉਹਨਾਂ ਨੂੰ ਪੂਰੀਆਂ ਰੱਖਦਿਆਂ ਹੋਇਆਂ, ਹਾਲੇ ਕਿ ਮੈਨੂੰ ਬਹੁਤਿਆਂ ਨੇ ਕਿਹਾ ਵੀ ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਨਾ ਪ੍ਰੋਗਰਾਮ ਕਰੋ, ਇਹਨੂੰ ਇਸ ਤਰ੍ਹਾਂ ਕਰੋ, ਬਾਹਰ ਮੀਂਹ ਆ ਜਾਏਗਾ, ਬਾਰਿਸ਼ ਆ ਜਾਏਗੀ, ਲੰਗਰ ਪ੍ਰਸ਼ਾਦਾ ਛਕਾਉਂਦਿਆਂ ਨੂੰ ਤਕਲੀਫ ਹੋਏਗੀ। ਪਰ ਮੇਰੇ ਪਰਮੇਸ਼ਰ ਨੇ ਫਿਰ ਮੇਰੇ ਅੰਦਰ ਝੁਰਝੁਰ ਦਿੱਤਾ, ਕਹਿੰਦੇ ਤੂੰ ਡਰਦਾ ਕਿਉਂ ਹੈ? ਜਦ ਮੈਂ ਬੈਠਾ ਹਾਂ ਤਾਂ ਫਿਰ ਅੱਜ ਮੈਂ ਇਹਨਾਂ ਨੂੰ ਵੀਰ ਜੀ ਨੂੰ ਸਵੇਰੇ ਕਿਹਾ, ਮੈਂ ਕਿਹਾ ਅਠਾਰਾਂ ਤਰੀਕ ਨੂੰ ਜਦੋਂ ਅਸੀਂ ਮਹਾਰਾਜ ਦੇ ਵਸਤਰ ਲੈ ਕੇ ਘਰੋਂ ਪਰ ਚੱਲਣਾ ਹੈ, ਆਪ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੀਲੇ ਤੇ ਬੈਠੇ ਨਜ਼ਰ ਆਉਣਗੇ। ਜੇ ਤੁਸੀਂ ਉਹਨਾਂ ਵਸਤਰਾਂ ਨੂੰ ਉਹਨਾਂ ਨੂੰ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਦੇਖੋਗੇ ਤਾਂ ਤੁਹਾਨੂੰ ਉਸ ਵੇਲੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨਜ਼ਰ ਆਉਣਗੇ। ਇਹ ਵੇਖਣ ਵਾਲੀ ਆਪਣੀ ਆਪਣੀ ਅੱਖ ਹੈ। ਉਹ ਜੋ ਪ੍ਰੋਗਰਾਮ ਹੈ ਉਹ ਸਾਨੂੰ ਕੱਲ੍ਹ ਨਹੀਂ ਸੀ ਪਤਾ ਵੀ ਇਹ ਪ੍ਰੋਗਰਾਮ ਵੀ ਪੁਲਿਸ ਸਟੇਸ਼ਨ ਤੇ ਜਾਂ ਡੀ ਸੀ ਦੇ ਦਫ਼ਤਰ ਦੇ ਵਿੱਚ ਰਜਿਸਟਰ ਕਰਾਉਣਾ ਪੈਂਦਾ ਹੈ। ਉਹ ਅੱਜ ਪੁਲਿਸ ਸਟੇਸ਼ਨ ਦੇ ਦਫ਼ਤਰ ਵਿੱਚ ਰਜਿਸਟ੍ਰੇਸ਼ਨ ਕਰਵਾਈ, ਉਪਰੰਤ ਰੇਲਵੇ ਸਟੇਸ਼ਨ ਦੇ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਕਿ ਸਾਡੀ ਸੰਗਤ ਨੇ ਇੱਥੇ ਆਉਣਾ ਹੈ, ਨਾਲ ਵਾਜੇ ਵਾਲਿਆਂ ਨੇ ਵੀ ਆਉਣਾ ਹੈ, ਅਸੀਂ ਸਾਰਿਆਂ ਨੇ ਅੰਦਰ ਜਾਣਾ ਹੈ ਤੇ ਅਤੇ ਬੋਗੀ ਦੇ ਬਾਹਰ ਖੜ੍ਹੇ ਹੋ ਕੇ ਵੇਟ ਕਰਦਿਆਂ ਹੋਇਆਂ ਵਾਜਾ ਵੀ ਵੱਜਣਾ ਉਸ ਵੇਲੇ, ਫੁੱਲਾਂ ਦੀ ਵਰਖਾ ਵੀ ਹੋਏਗੀ। ਮਗਰ ਇਹ ਸਾਰਾ ਕੰਮ ਘਰ ਤੋਂ ਸ਼ੁਰੂ ਹੋਏਗਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਪੰਜ ਨਿਸ਼ਾਨਚੀ ਅੰਦਰੋਂ ਘਰੋਂ ਘਰ ਦੇ ਬਾਹਰ ਨਿਕਲਣਗੇ ਔਰ ਉਸ ਤੋਂ ਬਾਅਦ ਛਤਰ ਲੈ ਕੇ ਛਤਰ ਸਾਹਿਬ ਵਾਲਾ ਬੰਦਾ ਬਾਹਰ ਨਿਕਲੇਗਾ ਅਤੇ ਫਿਰ ਚੰਦੋਆ ਸਾਹਿਬ ਜਿਹਨੂੰ ਲੈ ਕੇ ਜਿਨ੍ਹਾਂ ਦੇ ਹਰ ਪ੍ਰਾਣੀ ਜੋ ਵੀ ਸੇਵਾ ਕਰੇਗਾ, ਉਹਨਾਂ ਸਾਰਿਆਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਸਿਰਾਂ ਦੇ ਉੱਤੇ ਉਹਨਾਂ ਦੇ ਨਵੇਂ ਤੌਲੀਏ ਰੱਖ ਕੇ, ਤਾਂ ਕਿ ਕਿਸੇ ਦੇ ਦਸਤਾਰ ਵੀ ਬੰਨ੍ਹੀ ਹੋਵੇ, ਉਹਦਾ ਜਿਹੜਾ ਲੜ ਹੁੰਦਾ ਵਾ, ਕਈ ਵਾਰ ਮੂੰਹ 'ਚ ਪਾ ਲਈਦਾ ਵਾ, ਉਹ ਜੂਠਾ ਹੁੰਦਾ ਹੈ, ਉਹ ਮੇਰੇ ਸਾਹਿਬ ਦੇ ਵਸਤਰਾਂ ਨੂੰ ਨਾ ਲੱਗੇ। ਇਹ ਸਾਰੇ ਪ੍ਰਬੰਧ ਇਸ ਪ੍ਰਕਾਰ ਕੀਤੇ ਹਨ। ਉਸ ਤੋਂ ਬਾਅਦ ਵੱਡੇ ਵੱਡੇ ਮਹਾਂਪੁਰਖ ਵੀ ਉੱਥੇ ਪਹੁੰਚ ਰਹੇ ਹਨ, ਜਿਨ੍ਹਾਂ ਵਿੱਚ ਬਾਬਾ ਸਵਾਮੀ ਸ਼ਾਂਤਾਨੰਦ ਜੀ ਅਤੇ ਹੋਰ ਬਾਬਾ ਜੀਤ ਸਿੰਘ ਜੀ ਤੇ ਨਿਰਮਲ ਦਾਸ ਜੀ, ਰਣਜੀਤ ਸਿੰਘ ਜੀ, ਜਸਵਿੰਦਰ ਸਿੰਘ ਜੀ ਅਤੇ ਹੋਰ ਵੀ ਪਤਵੰਤੇ ਸੱਜਣ ਪਹੁੰਚ ਰਹੇ ਹਨ। ਮੈਨੂੰ ਬੜੀ ਖੁਸ਼ੀ ਹੋਵੇਗੀ ਜਿਸ ਵੇਲੇ ਇਸ ਦੇ ਵਿੱਚ ਮੇਰੇ ਜਲੰਧਰ ਤੋਂ ਦੂਰੋਂ ਨੇੜਿਓਂ ਸੰਗਤ ਇਸ ਇੰਟਰਵਿਊ ਨੂੰ ਸੁਣ ਕੇ ਉਹ ਇਸ ਚੇਤਨਾ ਮਾਰਗ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲਾ ਬਣਾਉਣਗੇ ਅਤੇ ਮੈਨੂੰ ਇੱਕ ਕਿਸੇ ਕਿਸਮ ਦੀ ਹੌਸਲਾ ਅਫਜ਼ਾਈ ਹੋਏਗੀ। ਇੰਨਾ ਹੀ ਕਹਿੰਦਾ ਹੋਇਆ, ਇਹ ਹਲੇ ਜਿਸ ਤਰ੍ਹਾਂ ਪਹਿਲਾਂ ਕਈ ਕੰਮ ਮੈਡੀਕਲ ਦੇ ਹੋਰ ਚੱਲ ਰਹੇ ਨੇ, ਇਹ ਪਹਿਲੀ ਵਾਰ ਇਹ ਕੰਮ ਹੋਣਾ ਹੈ। ਮਹਾਰਾਜ ਕਿਰਪਾ ਕਰਨ, ਇਸ ਤੋਂ ਬਾਅਦ ਸਾਰੇ ਹੀ ਸ਼ਹਿਰ ਵਿੱਚ ਇਸ ਤਰ੍ਹਾਂ ਹੀ ਚੇਤਨਾ ਮਾਰਗ ਹੋਵੇਗੀ। ਅਸੀਂ ਸਾਰੇ ਦਿਹਾੜੇ ਮਨਾਉਂਦੇ ਹਾਂ, ਸਾਰੇ ਹੀ ਦਿਹਾੜਿਆਂ 'ਚ ਮਨਾਉਂਦੇ ਹੋਏ ਨਾ ਇੱਥੇ ਵਿਸਾਖੀ ਦੇ ਉੱਤੇ ਜਿਹੜਾ ਕਿ ਸਾਡਾ ਧਾਰਮਿਕ ਸਿੱਖ ਪੰਥ ਦਾ ਬਹੁਤ ਹੀ ਧਾਰਮਿਕ ਦਿਨ ਹੁੰਦਾ ਹੈ, ਉਸ ਨੂੰ ਅਸੀਂ ਇੱਕ ਖਿਡੌਣਾ ਜਿਹਾ ਬਣਾ ਦਿੱਤਾ, ਕਹਿ ਦਿੱਤਾ ਵੀ ਮੇਲਾ ਵਿਸਾਖੀ ਦਾ, ਆਓ ਜਲੇਬੀਆਂ ਖਾਈਏ। ਇਹ ਜਲੇਬੀਆਂ ਖਾਣ ਵਾਸਤੇ ਨਹੀਂ ਹੈ, ਇਹ ਅੰਮ੍ਰਿਤ ਛਕਣ ਵਾਸਤੇ ਹੈ ਦਿਹਾੜੇ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਔਰ ਗੁਰੂ ਗੋਬਿੰਦ ਸਿੰਘ ਜੀ ਦੇ ਦਿਹਾੜੇ ਉੱਤੇ ਕੋਈ ਵੀ ਨਗਰ ਕੀਰਤਨ ਨਹੀਂ ਚੱਲਦਾ, ਨਾ ਹੀ ਵਿਸਾਖੀ ਦੇ ਉੱਤੇ। ਸਾਡਾ ਪੰਜਾਬ ਹੋਵੇ, ਸਾਡਾ ਦੇਸ਼ ਹੋਵੇ ਤੇ ਅਸੀਂ ਇਹਨਾਂ ਕੰਮਾਂ ਤੋਂ ਅਧੂਰੇ ਹੋਈਏ, ਇਹ ਕਸੂਰ ਕਿਸ ਦਾ ਹੈ? ਸਾਡੇ ਆਪਣੇ ਜਿਹੜੇ ਵੱਡੇ ਪੰਥ ਦੇ ਪਤਵੰਤੇ ਸੱਜਣ ਹਨ, ਉਹਨਾਂ ਦਾ ਜਾਂ ਸਾਡੇ ਆਪਣੇ ਅੰਦਰ ਮਨਾਂ ਦਾ ਕਸੂਰ ਹੈ, ਅਸੀਂ ਗੁਰੂ ਨੂੰ ਮੰਨਦੇ ਹੀ ਨਹੀਂ। ਅਸੀਂ ਕਹਿੰਦੇ ਹਾਂ ਜੋ ਹੁੰਦਾ ਠੀਕ ਹੈ, ਕੰਮ ਕਰੀ ਚਲੋ। ਆਓ, ਮੇਰੀ ਅੱਜ ਦੀ ਇਹ ਸਭ ਨੂੰ ਪ੍ਰੇਰਣਾ ਹੈ ਕਿ ਇਹ ਚੇਤਨਾ ਮਾਰਚ ਨੂੰ ਸਫਲਤਾ ਦੇਣ ਵਾਸਤੇ ਆਪ ਸਾਰੇ ਉੱਥੇ ਪਹੁੰਚੋ। ਉੱਥੇ ਲੰਗਰ ਵੀ ਸਾਰੀ ਯੋਜਨਾ ਕੀਤੀ ਗਈ ਹੈ। ਆਪ ਆ ਕੇ ਇਹ ਨਾ ਸੋਚਣਾ ਕਿ ਅਸੀਂ ਲੰਗਰ ਕਿੱਥੋਂ ਛਕਾਂਗੇ, ਟਾਈਮ ਨਿਕਲ ਗਿਆ। ਸਾਰਾ ਕੁਛ ਆਪ ਵਾਸਤੇ ਕੀਤਾ ਜਾਏਗਾ। ਆਪ ਆਉਣਾ ਵੀ, ਨਾਲ ਸੇਵਾ ਵੀ ਕਰਨੀ, ਕਿਉਂਕਿ ਮੈਂ ਤਾਂ ਬਾਹਰੋਂ, ਮੈਨੂੰ ਪਤਾ ਹੀ ਨਹੀਂ ਕਿਸ ਤਰੀਕੇ ਨਾਲ ਸੇਵਾ ਕਰਨੀ ਹੈ ਔਰ ਕਿਸ ਤਰੀਕੇ ਨਾਲ ਮਹਾਂਪੁਰਖਾਂ ਦੀ ਸੇਵਾ ਕਰਨੀ ਹੈ। ਮੈਂ ਤਾਂ ਇੱਕੋ ਤਰੀਕੇ ਨਾਲ ਸੇਵਾ ਜਾਣਦਾ ਹਾਂ, ਜਿਹੜਾ ਤਰੀਕਾ ਹੈ ਕਿ ਸਾਰੇ ਹੀ ਮੇਰੇ ਵੀਰ ਭਾਈ ਇੱਕ ਹਨ, ਕੋਈ ਡਿਫਰੈਂਟ ਨਹੀਂ ਹੈ ਵੀ ਕਿ ਕਿਸੇ ਨੂੰ ਵੱਖਰੀ ਥਾਲੀ ਦੇਈਏ, ਕਿਸੇ ਨੂੰ ਕਿਸੇ ਤਰੀਕੇ ਨਾਲ ਬਿਠਾਈਏ, ਕਿਸੇ ਨੂੰ ਕਿਸੇ ਤਰੀਕੇ ਨਾਲ ਬਿਠਾਈਏ। ਮੇਰੇ ਵਾਸਤੇ ਸਾਰੇ ਇੱਕ ਹਨ। ਇੱਕ ਹੀ ਜਗ੍ਹਾ ਤੇ ਬੈਠ ਕੇ ਛਕੋ, ਇੱਕ ਹੀ ਜਗ੍ਹਾ ਇੱਕੋ ਤਰੀਕੇ ਦੀਆਂ ਥਾਲੀਆਂ ਹੋਣ, ਤੇ ਇਹ ਚੀਜ਼ਾਂ ਦੇ ਨਾਲ ਹੀ ਪੰਥ ਦੀ ਗਾਂਹ ਚੱਲਣ ਦੀ ਬੜੀ ਉਮੀਦ ਲੈ ਕੇ ਆਇਆ ਹਾਂ ਆਪ ਸਾਰੇ ਪਾਸ। ਆਪ ਸਾਰੇ ਪ੍ਰੈਸ ਪਾਸਾਂ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਕੀ ਟਾਈਮਿੰਗ ਰਹੂਗੀ ਉਸ ਦਿਨ?
ਟਾਈਮ ਟਾਈਮਿੰਗ
ਟਾਈਮਿੰਗ ਟ੍ਰੇਨ ਦੀ ਹੈਗੀ ਆ ਢਾਈ ਢਾਈ ਪੌਣੇ ਤਿੰਨ ਵਜੇ ਦੁਪਹਿਰ ਨੂੰ ਚੱਲਦੀ। ਡੇਢ ਵਜੇ ਇਹਨਾਂ ਨੇ ਘਰੋਂ ਚੱਲਣ ਦਾ ਇਹਨਾਂ ਦਾ ਪ੍ਰੋਗਰਾਮ ਹੈ ਤੇ ਇਹਦੇ ਵਿੱਚ ਪ੍ਰੈਸ ਨੋਟ ਦੇ ਵਿੱਚ ਦਿੱਤਾ ਸਾਰਾ।
ਉਹ ਪਹਿਲਾਂ ਦੇ ਤਾਂ ਦਿਓ ਪ੍ਰੈਸ ਨੂੰ।
ਲਓ।
ਵੰਡ ਦਿਓ ਸਾਰਿਆਂ ਨੂੰ, ਫਿਰ ਦੇਖੋ ਜੀ, ਸਭ ਤੋਂ ਪਹਿਲਾਂ ਸਾਡਾ ਜਥਾ ਨਾਨਕ ਨੰਗਲ ਤੋਂ ਨਾਨਕ ਨੰਗਲ ਤੋਂ ਆਏਗਾ।
ਹਾਂ ਬਾਬਾ ਜੀ, ਟਾਈਮਿੰਗ ਦਾ।
ਉਹ ਗਿਆਰਾਂ ਕੁ ਵਜੇ ਕੀਰਤਨ ਆਰੰਭ ਕਰਨਗੇ। ਉਸ ਤੋਂ ਉਪਰੰਤ ਪੰਜ ਵਾਰ ਚੌਪਈ ਸਾਹਿਬ ਦੇ ਪਾਠ ਹੋਣਗੇ, ਉਪਰੰਤ ਆਨੰਦ ਸਾਹਿਬ ਜੀ ਦੇ ਪਾਠ ਹੋਣਗੇ, ਲੰਗਰ ਸਾਹਿਬ ਦੀ ਅਰਦਾਸ ਹੋਏਗੀ। ਉਪਰੰਤ ਲੰਗਰ ਦੀ ਤਿਆਰੀ ਕੀਤੀ ਗਈ ਹੋਈ ਨੂੰ ਸੰਪੂਰਨਤਾ ਰੂਪ ਤੇ ਸੰਗਤ ਨੂੰ ਵਰਤ ਵਰਤਾਇਆ ਜਾਏਗਾ। ਆਪ ਨਾਲ ਹੀ ਨਾਲ ਉਸ ਵੇਲੇ ਦੋ ਵਜੇ, ਇੱਕ ਵਜੇ ਜਾਂ ਢਾਈ ਵਜੇ ਦੇ ਕਰੀਬ।
ਬਾਬਾ ਜੀ, ਜਿਹੜਾ ਸਮਾਨ ਲੈ ਕੇ ਜਾ ਰਹੇ, ਇਹਦੀ ਕਿੰਨੀ ਕੁ ਕੀਮਤ ਹੈ?
ਮੇਰੀ ਬੇਨਤੀ ਸੁਣਿਓ। ਭਾਈ ਸਾਹਿਬ ਨੇ ਪੁੱਛਿਆ ਕਿੰਨੀ ਕੀਮਤ ਹੋਏਗੀ ਇਸ ਦਰਬਾਰ ਵਾਸਤੇ। ਮੈਂ ਕਰੋੜ ਵੀ ਖਰਚ ਦੇਵਾਂ,
ਨਹੀਂ ਨਹੀਂ, ਸ਼ਰਧਾ ਭਾਵਨਾ ਇੱਕ ਪਾਸੇ, ਜਿਹੜੀ ਦੁਨਿਆਵੀ ਗੱਲ ਆ ਉਹ ਇੱਕ ਪਾਸੇ।
ਅਰਬਾਂ ਵੀ ਖਰਚ ਦੇਵਾਂ, ਉਹ ਵੀ ਤੁਹਾਡੇ ਦਾ।
ਜਿਹੜੇ ਇਹਦੀ ਅਸੀਂ ਤਾਂ ਕੀਮਤ, ਉਹ ਸ਼ਰਧਾ ਵੱਖਰੀ ਭਾਵੇਂ ਕਰੋੜ ਹੋਵੇ, ਉਹ ਸ਼ਰਧਾ ਵੱਖਰੀ ਹੁੰਦੀ ਹੈ, ਕੀਮਤ ਵੱਖਰੀ।
ਦੁਨਿਆਵੀ ਦੱਸਣ ਲੱਗਾ ਜੀ, ਜੇ ਇਹਨਾਂ ਦੀ ਘੱਟੋ ਘੱਟ ਕੀਮਤ ਸਾਰੇ ਤੇ ਅੱਠ ਜਾਂ ਨੌ ਲੱਖ ਦੇ ਕਰੀਬ, ਦਸ ਦਸ ਲੱਖ ਦੇ ਕਰੀਬ ਆਵੇਗੀ,
ਅੱਠ ਨੌ
ਦਸ ਦਸ ਲੱਖ ਦੇ ਕਰੀਬ ਆਵੇਗੀ।
ਔਰ ਪੂਰੀ ਯਾਤਰਾ ਦਾ
ਪੂਰੀ ਪੂਰੀ ਯਾਤਰਾ ਦੇ ਵਿੱਚ ਪੈਸੇ ਬਸਤਰਾਂ ਬਸਤਰਾਂ ਤੇ ਜਿਹੜਾ ਉੱਥੇ ਦਾ ਖਰਚਾ ਹੈ, ਬਾਕੀ ਗੱਡੀ ਦੇ ਗੁੱਡੀ ਦਾ ਕੋਈ ਖਰਚਾ ਨਹੀਂ ਕਿਸੇ ਨੇ,
ਸਿਰਫ ਵਸਤਰਾਂ ਦਾ ਹੀ ਇੰਨਾ ਹੈ ਕਿ ਪੂਰੀ ਯਾਤਰਾ? ਅੱਛਾ ਜੀ।
ਜਿਹੜਾ ਜਿਹੜੀ ਸੰਗਤ ਜਾਊਗੀ ਉਹਦਾ ਕਿਰਾਇਆ ਕੌਣ ਦਊ?
ਉਹਦਾ ਮੈਂ ਦੇ ਰਿਹਾ ਜੀ।
ਇੱਕੋ ਬੋਗੀ ਬੁੱਕ ਕਰਾਈ ਆ
ਜਿਹੜਾ ਵੀ ਆ ਗਿਆ ਉਹ ਲੈ ਲਵੇ ਟਿਕਟ,
ਹੈਂ?
ਜਿਹਨੇ ਵੀ ਜਿਹੜੇ ਵੀ ਜਾਣਾ ਹੈ ਉਹ ਟਿਕਟ ਲੈ ਸਕਦਾ ਹੈ, ਆ ਕੇ ਮੈਨੂੰ ਦੱਸ ਦੇ, ਮੈਂ ਟਿਕਟ ਦੇ ਪੈਸੇ ਦੇ ਦਾਂਗਾ। ਮੈਨੂੰ ਇਸ ਜਿੰਨੀ ਵੀ ਸੰਗਤ ਜਾਏਗੀ,
ਤੁਸੀਂ ਤੁਸੀਂ ਇੱਕ ਬੋਗੀ ਬੁੱਕ ਕਰਾਈ ਹੋਈ ਹੈ ਜਾਂ ਕਿ ਜਿਹਨੇ ਵੀ ਜਾਣਾ ਉਹ ਆਪਣੀ?
ਮੇਰੇ ਹਲੇ ਪੰਦਰਾਂ ਬੰਦੇ ਜਾਣੇ ਨੇ,
ਤੁਸੀਂ ਆਪਣੇ ਪੰਦਰਾਂ ਬੰਦਿਆਂ ਦੀ ਬੋਗੀ ਬੁੱਕ ਕਰਾਈ,
ਅਸੀਂ ਪੰਦਰਾਂ ਬੰਦੇ ਭੇਜਣੇ ਨੇ ਇੱਥੋਂ। ਭੇਜਣੇ ਮੈਂ ਲੱਗਾ ਹੁਣ ਦੱਸਣ, ਭੇਜਣ ਦਾ ਮਤਲਬ ਸਾਡੀਆਂ ਅਸੀਂ ਦੂਸਰੇ ਦਿਨ ਬਾਈ ਏਅਰ ਜਾਣਾ ਹੈ।
ਤੁਸੀਂ ਦੂਸਰੇ ਦਿਨ ਜਾਓਗੇ।
ਤੁਸੀਂ ਅਸੀਂ ਦੂਏ ਦਿਨ ਬਾਅਦ ਚ ਜਾਣਾ, ਬਾਈ ਏਅਰ ਜਾਣਾ ਹੈ।
ਠੀਕ ਆ,
ਅਸੀਂ ਉਹਨਾਂ ਨੂੰ ਉਸੇ ਵੇਲੇ ਜਾ ਕੇ ਮਿਲਾਂਗੇ ਜਿਸ ਵੇਲੇ ਉਹਨਾਂ ਦੀ ਗੱਡੀ ਉੱਥੇ ਪਹੁੰਚਣੀ ਹੈ।
ਠੀਕ ਹੈ।
ਬਸ ਇੰਨਾ ਹੀ, ਹੋਰ ਕੋਈ।
ਤੇ ਬਾ ਤੇ ਬਾਬਾ ਜੀ ਉੱਥੇ ਨੰਦੇੜ ਸਾਹਿਬ
ਪਰ ਤੁਸੀਂ ਬਾਈ ਏਅਰ ਜਾਓਗੇ, ਸੰਗਤ ਉਹਦੇ ਵਿੱਚ ਜਾਊਗੀ, ਇਹ ਕਿੱਦਾਂ ਮੇਲ ਹੋਊ?
ਹਾਂਜੀ ਸਰ, ਸਾਡਾ ਜਾ ਕੇ ਜਹਾਜ਼ ਪਹੁੰਚਣਾ ਪੰਜ ਵਜੇ ਦੂਸਰੇ ਦਿਨ, ਦੂਸਰੇ ਦਿਨ ਦੀ ਗੱਲ ਹੈ, ਤੇ ਗੱਡੀ ਨੇ ਪਹੁੰਚਣਾ ਹੈ ਨੌ ਵਜੇ। ਤੇ ਅਸੀਂ ਪਹਿਲੇ ਜਾ ਕੇ ਉਹਨਾਂ ਨੂੰ ਗੱਡੀ ਨੂੰ ਰਿਸੀਵ ਕਰਨ ਵਾਸਤੇ ਤਿਆਰ ਹੁੰਦੇ ਹਾਂ।
ਤੇ ਤੇ ਬਾਬਾ ਜੀ ਉੱਥੇ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਉੱਥੇ ਪਹੁੰਚ ਕੇ ਕਿਸ ਤਰ੍ਹਾਂ, ਉੱਥੇ ਦਾ ਕੀ ਪ੍ਰੋਗਰਾਮ ਤੁਹਾਡਾ?
ਉੱਥੇ ਜਾ ਕੇ ਅਸੀਂ ਉੱਨੀ ਅਠਾਰਾਂ ਤਰੀਕ ਨੂੰ ਪਹੁੰਚਣਾ, ਉੱਨੀ ਨੂੰ ਅਸੀਂ ਰੈਸਟ ਕਰਾਂਗੇ, ਆਲੇ ਦੁਆਲੇ ਥੋੜ੍ਹਾ ਜਿਹਾ ਘੁੰਮਾ ਫਿਰਾਂਗੇ, ਮਹਾਂਪੁਰਖਾਂ ਦੇ ਦਰਸ਼ਨ ਕਰਾਂਗੇ। ਫਿਰ ਇੱਕੀ ਤਰੀਕ ਨੂੰ ਜਿਹੜਾ ਵੱਡਾ ਦਿਨ ਆਉਂਦਾ ਹੈ, ਕਿਉਂਕਿ ਇਹ ਦਿਨ ਆਉਣਾ ਹੈਗਾ ਪਹਿਲਾ ਪ੍ਰਕਾਸ਼ ਦਿਵਸ, ਪਹਿਲਾ ਪ੍ਰਕਾਸ਼ ਦਿਵਸ, ਉਸ ਦੇ ਵਾਸਤੇ ਇਹ ਤਿਆਰੀ ਕੀਤੀ ਗਈ ਹੈ। ਪਹਿਲੇ ਪ੍ਰਕਾਸ਼ ਦਿਵਸ ਇੱਕੀ ਤਰੀਕ ਨੂੰ ਚੰਦੋਏ ਸਾਹਿਬ ਚੜ੍ਹਾਏ ਜਾਣਗੇ। ਸਵੇਰ ਨੂੰ ਅੰਮ੍ਰਿਤ ਵੇਲੇ ਮਹਾਰਾਜ ਦਾ ਦਰਬਾਰ ਸਾਰਾ ਸਾਫ਼ ਕੀਤਾ ਜਾਏਗਾ। ਉਸ ਦੇ ਉਸ ਦੇ ਅੰਦਰ ਵਾਸਤੇ, ਬਾਹਰ ਵਾਸਤੇ ਸਾਰੇ ਵਸਤਰ ਸਾਰੇ ਵਸਤਰ ਹਨ।
ਇਹ ਜਿਹੜੇ ਨਗਰ ਕੀ- ਜਿਹੜਾ ਜਾਣਾ ਸਟੇਸ਼ਨ ਤੇ, ਕਿਹੜੀ ਟ੍ਰੇਨ ਹੈ, ਕਿੰਨੇ ਵਜੇ ਦੀ ਟ੍ਰੇਨ ਹੈ, ਕੀ ਪ੍ਰੋਗਰਾਮ ਉੱਥੇ ਦਾ ਜਿਹੜਾ ਸਟੇਸ਼ਨ ਤੇ?
ਇਹ ਨਗਰ ਕੀਰਤਨ ਨਹੀਂ ਹੈ ਜੀ।
ਹਾਂਜੀ, ਇਹ ਆਪਣੇ ਚੇਤਨਾ ਮਾਰਚ ਜਿਹੜਾ ਹੈਗਾ, ਇਹ ਸਟੇਸ਼ਨ ਤੇ ਪਹੁੰਚੇਗਾ, ਕਿਹੜੀ ਟ੍ਰੇਨ ਹੈ, ਕਿੰਨੇ ਵਜੇ ਦੀ ਹੈ, ਕੀ ਪ੍ਰੋਗਰਾਮ ਹੈ?
ਇਹਨੂੰ ਚੇਤਨਾ ਮਾਰਚ। ਹਾਂਜੀ। ਇਹ ਦੱਸਿਆ ਵੀ ਟ੍ਰੇਨ ਹੈਗੀ ਹੈ ਤਿੰਨ ਵੱਜ ਕੇ ਚਾਲੀ ਮਿੰਟ ਤੇ ਸੱਚਖੰਡ ਹੈ, ਸੱਚਖੰਡ।
ਤੁਸੀਂ ਘਰੋਂ ਕਿੰਨੇ ਵਜੇ ਚੱਲੋਗੇ?
ਹਾਂਜੀ, ਘਰੋਂ ਅਸੀਂ ਦੋ ਤਾਂ ਢਾਈ ਵਜੇ ਦੇ ਵਿੱਚ ਵਿੱਚ ਅਸੀਂ ਚੱਲਾਂਗੇ।
ਘਰ ਦਾ ਕੀ ਪ੍ਰੋਗਰਾਮ ਹੋਊਗਾ? ਮੰਨ ਲਓ ਰਸਤੇ ਦੇ ਵਿੱਚ ਜਿੱਦਾਂ ਟ੍ਰੈਫਿਕ ਆ ਜਾਂ ਕੁਛ ਐਸਾ ਤੁਹਾਨੂੰ
ਇਸ ਜਿਹੜਾ ਸਾਰਾ ਪ੍ਰਬੰਧ ਹੋ ਗਿਆ ਪੁਲਿਸ ਦੇ ਨਾਲ, ਪੁਲਿਸ ਸਾਰਾ ਗਾਈਡ ਕਰੇਗੀ।
ਤੇ ਉੱਥੇ ਦਾ ਜਿਹੜਾ ਤੁਹਾਡਾ ਘਰੋਂ ਚੱਲਣ ਦਾ ਜਿਹੜਾ ਐਡਰੈਸ ਹੈ, ਜਿੱਥੋਂ ਚੱਲਣਾ, ਉਹ ਸਾਰਾ ਇਹ 'ਚ ਮੈਂਸ਼ਨ ਆ ਉਹ ਵੀ?
ਹਾਂਜੀ,
ਜਿਹੜਾ ਘਰੋਂ ਜਿੱਥੋਂ ਚੱਲਣਾ ਹੈ, ਉੱਥੇ ਦਾ ਐਡਰੈਸ ਵਗੈਰਾ ਇੱਥੇ ਹੈਗਾ? ਤੁਸੀਂ ਬੋਲਦੇ ਹੋਗੇ ਕਿੱਥੋਂ ਚੱਲਣਾ ਤੁਸੀਂ ਘਰ ਤੋਂ?
ਕਿੱਥੋਂ ਕਿੱਥੋਂ ਚੱਲਣਾ ਜੀ?
ਚੱਲਣਾ ਮੰਨ ਲਓ ਤੁਹਾਡੇ ਘਰ ਤੋਂ ਕੀ ਐਡਰੈਸ?
ਅੱਠ ਸੌ ਬਾਰਾਂ ਮੁਹੱਲਾ ਗੋਬਿੰਦਗੜ੍ਹ, ਉਹਦੇ ਬਾਹਰ ਤੇਰਾ ਪਾਸਾ ਵੈਲਫੇਅਰ ਟਰਸਟ ਲਿਖਿਆ ਹੋਇਆ ਹੈ, ਨਾਲ ਸੰਤ ਬਾਬਾ ਪੁਪਿੰਦਰ ਸਿੰਘ ਜੀ ਲਿਖਿਆ ਹੋਇਆ ਹੈ।
ਠੀਕ ਹੈ।